ਦੇ ਚੇਅਰਮੈਨ ਵਿਜੇ ਗੋਰੀਆ ਸਾਹਿਬ ਉਪਸਥਿਤ ਨੇ। ਸਟੇਟਮੈਂਟ ਕੋਈ ਦੇਣਾ ਚਾਹੁੰਦੇ ਹਨ ਤਮਾਮ ਮਸੀਹ ਲੋਕਾਂ ਦੇ ਲਈ, ਹਰ ਨੌਜਵਾਨ ਦੇ ਲਈ ਪੰਜਾਬ ਦੇ, ਕਿ ਖੇਡਾਂ ਦੇ ਵੱਲ ਨੂੰ ਆਪਣੀ ਰੁਚੀ ਰੱਖਣ ਤਾਂ ਕਿ ਉਹ ਫਿੱਟ ਰਹਿਣ ਔਰ ਆਪਣੇ ਸਰੀਰਾਂ ਦੇ ਉੱਪਰ ਪੂਰਾ ਧਿਆਨ ਕੀਤਾ ਜਾਏ।
ਹਾਲੇਲੂਇਆ। प्रभु यीशु मसीह के नाम की जय। ਨਾਮ ਕੀ ਜੈ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਵਾਂ ਗਰੂੜ ਸਾਹਿਬ ਟੀਮ ਨੂੰ, ਫਿਰੋਜ਼ਪੁਰ ਟੀਮ ਨੂੰ, ਕਿ ਉਹ ਨੌਜਵਾਨਾਂ ਨੂੰ ਜੋ ਅੱਜ ਨਸ਼ੇ ਦਾ ਦੌਰ ਚੱਲ ਰਿਹਾ ਵਾ, ਉਹਦੇ ਤੋਂ ਹਟਾ ਕੇ ਖੇਡਾਂ ਦੇ ਵੱਲ ਪ੍ਰੇਰਿਤ ਕਰ ਰਹੇ ਨੇ। ਮੈਂ ਇਹਨਾਂ ਦੋਵਾਂ ਟੀਮਾਂ ਨੂੰ ਵਧਾਈ ਦਿੰਦਾ ਵਾਂ, ਇਹਨਾਂ ਦੇ ਕੈਪਟਨ ਸਾਹਿਬਾਨਾਂ ਨੂੰ ਵਧਾਈ ਦਿੰਦਾ ਵਾਂ ਔਰ ਨਾਲ ਹੀ ਇਹ ਕਹਿਣਾ ਚਾਹੁੰਦਾ ਵਾਂ ਕਿ ਜੋ ਸਾਡਾ ਯੂਥ ਹੈ, ਜੇ ਅਸੀਂ ਆਪਦੇ ਦੇਸ਼ ਦੀ ਤਰੱਕੀ, ਆਪਦੀ ਕੌਮ ਦੀ ਤਰੱਕੀ, ਆਪਦੇ ਸਮਾਜ ਦੀ ਤਰੱਕੀ ਚਾਹੁੰਦੇ ਆ ਤੇ ਸਾਨੂੰ ਬੁਰੇ ਕੰਮਾਂ ਨੂੰ ਛੱਡ ਕੇ ਚੰਗੇ ਕੰਮਾਂ ਵੱਲ ਆਪਦੇ ਯੂਥ ਨੂੰ ਵਧਾਉਣਾ ਪਏਗਾ। ਮੈਂ ਖੁਦ ਵੀ ਅਹ, ਜਿਹੜਾ ਇਹ ਕਸਰਤ ਵਗੈਰਾ ਤੇ ਬਹੁਤ ਜ਼ਿਆਦਾ ਧਿਆਨ ਦਿੰਦਾ ਵਾਂ ਔਰ ਮੈਨੂੰ ਚੰਗਾ ਲੱਗਦਾ ਵਾ ਕਿ ਜਦੋਂ ਅਸੀਂ ਆਪਦੇ ਲੋਕਾਂ ਦੇ ਵਿੱਚ, ਆਪਦੇ ਯੂਥ ਦੇ ਵਿੱਚ ਜਾਂਦੇ ਆ ਤੇ ਉਹ ਖੇਡਾਂ ਦੇ ਵੱਲ ਜ਼ਿਆਦਾ ਵੱਧ ਰਹੇ ਆ। ਸੋ ਇਹਦੇ ਵਾਸਤੇ ਮੈਂ ਪ੍ਰਭੂ ਜੀ ਦਾ ਵੀ ਧੰਨਵਾਦ ਕਰਦਾ ਵਾਂ ਔਰ ਸਾਡੇ ਆਗੂ ਸਾਹਿਬਾਨਾਂ ਦਾ, ਪਾਸਟਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ ਵਾਂ ਵੀ ਉਹ ਸਮਾਜਿਕ ਸਿੱਖਿਆ ਦੇ ਨਾਲ ਨਾਲ ਸਰੀਰਕ ਸਿੱਖਿਆ ਵੀ ਦੇ ਰਹੇ ਨੇ। ਸੋ ਅੱਜ ਦਾ ਦਿਨ ਹੈ ਜਿਹੜਾ ਬੜਾ ਵਧੀਆ ਦਿਨ ਹੈ ਔਰ ਜਿਹੜਾ ਅੱਜ ਇਹ ਗਰਾਊਂਡ ਹੈ, ਇਹ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ ਵੱਲੋਂ ਬਣਾਇਆ ਹੋਇਆ ਗਰਾਊਂਡ ਹੈ ਔਰ ਕੁਝ ਦਿਨ ਪਹਿਲਾਂ ਹੀ ਨਾ ਇੱਥੇ ਜਿਹੜਾ ਗਰਾਊਂਡ ਦੇ ਉੱਤੇ ਮੈਚ ਰੱਖਿਆ ਗਿਆ ਸੀਗਾ। ਮੈਨੂੰ ਸਾਡੇ ਪ੍ਰਧਾਨ ਜੀ ਜਗੂਪ ਭੱਟੀ ਜੀ ਨੇ ਕਿਹਾ ਵੀ ਅ, ਫਿਰੋਜ਼ਪੁਰ ਦੇ ਵਿੱਚ ਮੈਚ ਰੱਖਿਆ ਗਿਆ ਵਾ ਜਿਹੜੇ ਆਪਣੇ ਕ੍ਰਿਸਚੀਅਨ ਕਮਿਊਨਿਟੀ ਦੇ ਵੱਲੋਂ, ਤੇ ਕਹਿੰਦੇ ਗਰਾਊਂਡ ਆਪਾਂ ਲੱਭ ਕੇ ਲੱਭਣਾ ਵਾ ਵ- ਚੰਗੇ ਗਰਾਊਂਡ ਦੇ ਵਿੱਚ। ਅਸੀਂ ਕਦੀ ਕਿਹੜੇ ਗਰਾਊਂਡ ਦੀ ਗੱਲ ਕਰ ਰਹੇ, ਕਦੀ ਕਿਹੜੇ ਗੱਲ ਦੀ ਗਰਾ- ਗੱਲ ਕਰ ਰਹੇ ਸੀਗੇ, ਤੇ ਮੈਂ ਕਿਹਾ ਜਿਹੜਾ ਆਪਣੇ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ ਵੱਲੋਂ ਤੋਹਫਾ ਦਿੱਤਾ ਗਿਆ ਵਾ, ਇਹ ਇੰਟਰਨੈਸ਼ਨਲ ਪਿੱਚ ਹੈ ਇੱਕ, ਤੇ ਮੈਂ ਕਿਹਾ ਆਪਾਂ ਉੱਥੇ ਇਹ ਮੈਚ ਕਰਾਉਂਦੇ ਆ ਤੇ ਅਸੀਂ ਉਦੋਂ ਹੀ ਤਿਆਰੀ ਕੀਤੀ ਮਾਈਕਲ ਜੀ। ਤੇ ਅਸੀਂ ਤੁਹਾਡਾ ਵੀ ਇੱਥੇ ਪਹੁੰਚਣ ਤੇ, ਗੁਰੂ ਸਾਹਿਬ ਟੀਮ ਦਾ ਪਹੁੰਚਣ ਤੇ, ਜਗਸੀਰ ਜੀ ਤੁਹਾਡਾ ਇੱਥੇ welcome ਕਰਦੇ ਆ ਔਰ ਆਉਣ ਵਾਲੇ ਅਹ, ਸਮੇਂ ਦੇ ਵਿੱਚ ਵੀ ਜੋ ਸਾਡੇ ਵੱਲੋਂ ਮਸੀਹ ਕੌਮ ਨੂੰ, ਮਸੀਹ ਯੂਥ ਨੂੰ, ਅਨਦਰ ਲੋਕਾਂ ਨੂੰ ਵੀ ਲੋੜ ਹੋਊਗੀ ਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ।
ਧੰਨਵਾਦ।
ਔਰ ਨਾਲ ਹੀ ਇੱਕ ਅਨਾਉਂਸਮੈਂਟ ਕਰ ਰਹੀ ਸੀ ਯਕੂਬ ਭੱਟੀ ਸਾਹਿਬ, ਸੈਮਸਨ ਬ੍ਰਿਗੇਡ, ਕਿ ਇਹ ਇਹ ਛੋਟੀ ਸ਼ੁਰੂਆਤ ਹੈ, ਪਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਅ, ਕਈ ਜ਼ਿਲ੍ਹਿਆਂ ਦੇ ਵਿੱਚੋਂ ਕ੍ਰਿਸਚੀਅਨ ਟੀਮਾਂ ਨੂੰ ਬੁਲਾ ਕੇ ਇੱਥੇ ਇੱਕ ਬੜੀ ਜਲਦੀ ਟੂਰਨਾਮੈਂਟ ਹੋਣ ਜਾ ਰਿਹਾ ਹੈ ਯੂਥ ਦੇ ਵੱਲੋਂ, ਜਿਹੜਾ ਉਪਰਾਲਾ ਸ਼ੁਰੂ ਹੋਇਆ। ਔਰ ਇਹਦੀ ਜਿਹੜੀ ਗੱਲ ਇਹ ਪੂਰੀ ਦੁਨੀਆ ਦੇ ਅੰਦਰ ਪਹੁੰਚੇਗੀ ਕਿ ਫਿਟਨੈਸ ਦੇ ਵੱਲ ਨੂੰ ਮਸੀਹ ਲੋਕ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ ਔਰ ਯੂਥ ਦਾ ਧਿਆਨ ਕਰ ਰਹੇ ਨੇ। Thank you so much Goria Sahib, Yakub Bhatti Sahib, God bless you.